ਹਾਂਜੀ, ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤਾਂ ਮੈਂ 2-3 ਦਿਨ ਹੋ ਗਏ ਮੈਂ ਵਲੌਗ ਨਹੀਂ ਬਣਾਇਆ। ਕੁਛ ਲਾਈਫ ਵਿੱਚ ਟੈਨਸ਼ਨਸ ਉੱਦਾਂ ਦੀਆਂ ਚੱਲ ਰਹੀਆਂ ਸੀਗੀਆਂ ਵੀ ਮੇਰਾ ਮਨ ਨਹੀਂ ਕੀਤਾ ਵਲੌਗ ਬਣਾਉਣ ਨੂੰ। ਤੇ ਮੇਰੀ ਲਾਈਫ ਸਟੋਰੀ ਤਾਂ ਅੱਧ ਵਿੱਚ ਹੀ ਰਹਿ ਗਈ, ਤੇ ਮੈਂ ਸੋਚਿਆ ਅੱਜ ਮੈਂ ਫ੍ਰੀ ਆ, ਮੈਂ ਜਿਹੜਾ ਨੈਕਸਟ ਅੱਗੇ ਤੁਹਾਨੂੰ ਮੈਂ ਜ਼ਰੂਰ ਦੱਸਾਂ। ਤੇ ਪੈਰਾਲਾਈਸਿਸ ਜਿਹੜਾ ਮੈਨੂੰ ਹੋ ਗਿਆ ਸੀ, ਉਹ ਮੇਰਾ ਠੀਕ ਹੋ ਗਿਆ ਮੈਡੀਸਿਨਸ ਵਗੈਰਾ ਦੇ ਨਾਲ। ਤੇ ਉਹਦੇ ਨਾਲ ਮੈਨੂੰ ਸਾਈਡ ਇਫੈਕਟ ਵੀ ਬਹੁਤ ਜ਼ਿਆਦਾ ਹੋਏ ਮੈਡੀਸਿਨਸ ਨਾਲ। ਤਾਂ ਫਿਰ ਮੇਰੇ ਹਸਬੈਂਡ ਆਏ ਸੀ, I think March, February last ਜਾਂ ਮਾਰਚ ਚ ਆਏ ਸੀ। ਤਾਂ ਇਸ ਤੋਂ ਬਾਅਦ ਵਿੱਚ ਚਲੋ ਇੱਦਾਂ ਹੀ ਮੈਡੀਸਿਨਸ ਵਗੈਰਾ ਕਈ ਕੁਛ ਹੀ, ਤੇ ਹਰ ਇੱਕ ਨੂੰ ਪਤਾ ਜਿਹੜੀ ਐਲੋਪੈਥੀ ਮੈਡੀਸਿਨ ਆ, ਇਹਦੇ ਸਾਈਡ ਇਫੈਕਟ ਜਿਹੜੇ ਉਹ ਹੁੰਦੇ ਹੀ ਹੁੰਦੇ ਆ। ਫਿਰ ਮੇਰੇ ਬੇਟੇ ਦਾ ਜਨਮ ਹੋਇਆ ਸੀ 2006 ਦੇ ਵਿੱਚ, 2006, 12 ਨਵੰਬਰ 2006 'ਚ ਮੇਰੇ ਬੇਟੇ ਦਾ ਜਨਮ ਹੋਇਆ। ਉਹ ਸਿਜ਼ੇਰੀਅਨ ਹੋਇਆ ਮੇਰਾ, ਉਦੋਂ ਵੀ ਸਿਜ਼ੇਰੀਅਨ ਨਾਲ ਮਤਲਬ ਕਿ ਇਹਦਾ ਬਰਥ ਹੋਇਆ। ਤੇ ਉਹ ਟਾਈਮ ਮਤਲਬ ਕਿ ਖੁਸ਼ੀ ਵਾਲਾ ਸੀ, ਬਟ ਮੈਨੂੰ ਥੋੜ੍ਹਾ ਉਹ ਕਹਿੰਦੇ ਹੁੰਦੇ ਨਾ, ਇੱਕਦਮ ਇਨਸਾਨ ਕਈ ਚੀਜ਼ਾਂ ਮਤਲਬ ਸਿਹਤ ਨੂੰ ਲੈ ਕੇ ਹੌਲੀ ਹੌਲੀ ਅਸੈਪਟ ਕਰਦਾ। ਮਾਂ ਨੂੰ ਤਾਂ ਚਲੋ ਖੁਸ਼ੀ ਹੁੰਦੀ ਹੈ ਜਦੋਂ ਬੱਚਾ ਘਰ ਆਉਂਦਾ, ਤੇ ਉਹ ਖੁਸ਼ੀ ਵਾਲਾ ਟਾਈਮ ਸੀ ਮੇਰੀ ਜ਼ਿੰਦਗੀ ਦਾ। ਆਫਟਰ ਮੈਰਿਜ ਉਹ ਮਤਲਬ ਟਾਈਮ ਸੀ ਜਦੋਂ ਮੈਨੂੰ ਬਹੁਤ ਖੁਸ਼ੀ ਹੋਈ। ਤਾਂ ਮਨਵੀਰ ਦੇ ਜਨਮ ਤੋਂ ਬਾਅਦ ਵਿੱਚ ਵੀ ਕ੍ਰਿਟੀਸਾਈਜ਼ ਕਰਨਾ, ਬੱਚੇ ਦਾ ਰੰਗ ਕਾਲਾ, ਬੱਚਾ ਇੱਦਾਂ ਦਾ ਬੱਚਾ ਹੁੰਦਾ, ਜਦ ਕਿ ਮੇਰਾ ਨਾਨੂ ਤਾਂ ਬਹੁਤ ਗੋਲ ਮਟੋਲ ਸੋਹਣਾ ਸੀਗਾ, ਗੋਰਾ ਤਾਂ ਨਹੀਂ ਸੀ, ਸਾਂਵਲਾ ਸੀ। ਤਾਂ ਬਹੁਤ ਸੋਹਣਾ ਸੀ, ਸਾਂਵਲਾ ਸਲੇਰਾ। ਮੇਰੇ ਕੋਲ ਤਾਂ ਇੱਕ ਇੱਕ ਫੋਟੋ ਪਈ ਆਪਣੇ ਬੱਚੇ ਦੀ, ਜਨਮ ਤੋਂ ਲੈ ਕੇ ਹੁਣ ਤੱਕ ਦੀ। ਤਿੰਨ ਐਲਬਮਸ ਨੇ ਮੇਰੇ ਕੋਲ ਵੱਡੀਆਂ ਵੱਡੀਆਂ ਮਨਵੀਰ ਦੀਆਂ, ਜਿਹੜੀਆਂ ਕਿ ਮੈਂ ਫੋਟੋ ਇਹਦੀਆਂ ਖਿੱਚਦੀ ਰਹਿੰਦੀ ਹੁੰਦੀ ਸੀਗੀ। ਤੋ ਸਾਂਵਲਾ ਜਿਹਾ ਹੁੰਦਾ ਸੀਗਾ, ਬੜਾ ਨਾਈਸ ਲੱਗਦਾ ਹੁੰਦਾ ਸੀ। ਮਨਵੀਰ ਹੋਣ ਤੋਂ ਬਾਅਦ ਵਿੱਚ ਇਹ ਸਾਲ, 1 ਸਾਲ 1.5 ਸਾਲ ਦਾ ਸੀ ਜਦੋਂ ਮੇਰੇ ਗਾਲ ਬਲੈਡਰ ਵਿੱਚ ਸਟੋਨ ਸੀ, ਤਾਂ ਮੇਰਾ ਉਹ ਆਪਰੇਸ਼ਨ ਕਰਾ ਦਿੱਤਾ। ਇਸ ਦੌਰਾਨ ਵੀ ਬਹੁਤ ਕੁਛ ਹੋਇਆ, ਕਿਉਂਕਿ ਸਾਡਾ ਬਾਹਰ ਦਾ ਕੰਮ ਚੱਲ ਰਿਹਾ ਸੀ, ਬਣਦਾ ਸੀ, ਕਿੰਨੀਆਂ ਫਾਰਮੈਲਿਟੀਜ਼ ਕਰਨੀਆਂ ਪੈਂਦੀਆਂ ਸੀ, ਆਹ ਪੇਪਰ ਬਣਾਓ, ਉਹ ਪੇਪਰ ਬਣਾਓ, ਵੀ ਬਹੁਤ ਧੱਕੇ ਖਾਧੇ, ਬਟ ਸਾਡਾ ਕੰਮ ਜਿਹੜਾ ਉਹ ਨਹੀਂ ਬਣਿਆ। ਤੇ ਫਿਰ ਉਹਨੂੰ ਕੀ ਕਹੀਦਾ, ਮੈਨੂੰ ਗਾਲ ਬਲੈਡਰ ਸਟੋਨ ਸੀ, ਮੈਨੂੰ ਆਪਰੇਟ ਕਰਾ ਕੇ ਉਹ ਮੇਰਾ ਪਿੱਤਾ ਜਿਹੜਾ ਉਹ ਰਿਮੂਵ ਕਰਾ ਦਿੱਤਾ ਗਿਆ। ਪਿੱਤਾ ਰਿਮੂਵ ਕਰਾਉਣ ਦੀ ਦੇਰ ਸੀ, 2 ਮਹੀਨੇ ਹੋਏ ਸੀ ਜਦੋਂ ਮੇਰੀ ਬਲੀਡਿੰਗ ਜਿਹੜੀ ਆ ਬੰਦ ਨਹੀਂ ਸੀ ਹੁੰਦੀ। ਬਲੀਡਿੰਗ ਮੈਨੂੰ ਹੁੰਦੀ ਰਹਿੰਦੀ ਸੀ ਸਟੂਲ ਨਾਲ ਬਲੀਡਿੰਗ, ਬਾਰ-ਬਾਰ ਵਾਸ਼ਰੂਮ ਜਾਣਾ, ਬਲੀਡਿੰਗ, ਪੇਨ।
ਮਤਲਬ ਕਿ ਮਨ 'ਚ ਆਉਣਾ ਵੀ ਇਹ ਪਾਇਲਸ ਆ, ਉਹਦੀ ਮੈਡੀਸਿਨ ਖਾ ਲਈ, ਕਈ ਕੁਛ। ਫਿਰ ਮੇਰੇ ਹਸਬੈਂਡ ਆਏ ਨਾਨੂ ਨੂੰ ਦੇਖਣ ਵਾਸਤੇ, ਜਦੋਂ ਇਹ ਉਹ I think 6 ਕੁ ਮਹੀਨਿਆਂ ਦਾ ਸੀ, 5-6 ਮਹੀਨਿਆਂ ਦਾ ਸੀਗਾ ਇਹੋ। ਫਿਰ ਅਚਾਨਕ ਉਦੋਂ ਮੇਰੇ ਬਹੁਤ ਪੇਨ ਹੋਈ ਤਾਂ ਫਿਰ ਮੈਨੂੰ ਜਲੰਧਰ ਲੈ ਕੇ ਗਏ। ਤਾਂ ਉੱਥੇ ਫਿਰ ਮੇਰੇ ਇਹਨਾਂ, ਮਤਲਬ ਕਿ ਮੈਂ ਜਿਹੜੇ ਟੈਸਟ ਉਹਨਾਂ ਦਾ ਨਾਮ ਨਹੀਂ ਲਊਂਗੀ, ਕਿਉਂਕਿ ਟੈਸਟ ਉਹ ਬਹੁਤ ਜ਼ਿਆਦਾ ਉੱਦਾਂ ਕੀਤੇ ਜਾਂਦੇ ਆ। ਅੱਗੇ ਵੀ ਮੈਂ ਇੱਕ ਚੈਨਲ ਖੋਲ੍ਹਿਆ ਸੀ, ਮੈਂ ਉਹਦੇ ਵਿੱਚ ਆਪਣੇ ਟੈਸਟ ਸਾਰੇ ਦੱਸੇ ਸੀ ਅਤੇ ਉਹ ਮੈਨੂੰ ਕਾਪੀਰਾਈਟ ਉਹ ਆ ਗਿਆ ਸੀਗਾ। ਮਤਲਬ ਕਿ ਇੱਦਾਂ ਦੀ ਕੋਈ ਵੀ ਆਪਾਂ ਗੱਲ ਜਿਹੜੀ ਉਹ ਸ਼ੇਅਰ ਨਹੀਂ ਕਰ ਸਕਦੇ, ਜਿਹੜੀ ਸੈਂਸਿਟਿਵ ਹੋਵੇ ਜਾਂ ਜਿਹੜੀ ਡਾਕਟਰਸ ਨਾਲ ਰਿਲੇਟਡ ਹੋਵੇ, ਕਿਉਂਕਿ ਅਲੱਗ-ਅਲੱਗ ਚੈਨਲ ਜਿਹੜੇ ਉਹ ਅਲੱਗ-ਅਲੱਗ ਰੂਲਸ ਹੁੰਦੇ ਆ। ਜੇ ਕੋਈ ਡਾਕਟਰ ਆ, ਉਹਦੇ ਡਾਕਟਰਾਂ ਦੇ ਹਿਸਾਬ ਨਾਲ ਰੂਲ ਆ, ਜੇ ਕੋਈ ਡੇਲੀ ਵਲੋਗਿੰਗ ਵਾਲਾ, ਉਹਦੇ ਉਹਦੇ ਹਿਸਾਬ ਨਾਲ ਰੂਲਸ ਆ। ਉਹਨਾਂ ਨੂੰ ਮਤਲਬ ਕਿ ਜਿਹੜੇ ਰੂਲਸ ਆ ਫੋਲੋ ਕਰਨੇ ਪੈਂਦੇ। ਮੈਨੂੰ ਪਹਿਲਾਂ ਨਹੀਂ ਸੀ ਪਤਾ ਇਹ ਵੀ ਹਿਸਾਬ ਕਿਤਾਬ ਹੁੰਦਾ। ਫਿਰ ਮੈਂ ਬਹੁਤ ਮਤਲਬ ਕਿ ਇਹਦੇ ਲਈ ਨੌਲੇਜ ਜਿਹੜੀ ਉਹ ਇਕੱਠੀ ਕੀਤੀ, ਫਿਰ ਮੈਂ ਦੁਬਾਰਾ ਆਪਣਾ ਇਹੋ ਤੀਜਾ ਚੈਨਲ ਆ ਮੇਰਾ ਜਿਹੜਾ ਇਹ ਮੈਂ ਸਟਾਰਟ ਕੀਤਾ। ਜਦੋਂ ਉੱਥੇ ਮੇਰੇ ਟੈਸਟ ਹੋਏ ਤਾਂ ਮੈਨੂੰ ਡਾਕਟਰ ਵੀ ਬਹੁਤ ਸ਼ੌਕ ਰਹਿ ਗਿਆ, ਹੈਰਾਨ ਵੀ ਤੁਸੀਂ ਇੰਨੇ ਚਿਰ ਦੇ ਕਿੱਥੇ ਸੀਗੇ, ਵੀ ਤੁਹਾਨੂੰ ਪਤਾ ਹੀ ਨਹੀਂ ਵੀ ਮਤਲਬ ਮੇਰੇ ਨਾਲ ਕੀ ਹੋ ਰਿਹਾ। ਮੇਰੇ ਹਸਬੈਂਡ ਮੇਰੇ ਨਾਲ ਸੀ। ਤਾਂ ਉਹਨਾਂ ਨੇ ਮੈਨੂੰ ਦੱਸਿਆ ਵੀ ਇਹਨੂੰ ULCERATIVE COLITIS ਹੈ। I think ਬਹੁਤ ਜਾਣੇ ਤਾਂ ਸ਼ਾਇਦ ਇਸ ਪ੍ਰੋਬਲਮ ਬਾਰੇ ਜਾਣਦੇ ਹੋਣਗੇ, ਤਾਂ ਬਹੁਤ ਹੋ ਸਕਦਾ ਨਹੀਂ ਵੀ ਜਾਣਦੇ ਹੋਣਗੇ, ਜ਼ਿਆਦਾਤਰ ਲੋਕ ਨਹੀਂ ਜਾਣਦੇ। ਉਹਨਾਂ ਨੇ ਕਿਹਾ ਇਹਨੂੰ ULCERATIVE COLITIS ਆ। ULCERATIVE COLITIS ਦਾ ਮਤਲਬ ਕਿ ਜਿਹੜੀ ਮੇਰੀ ਇੰਟੈਸਟਾਈਨ ਆ, ਉਹ 70% ਉਹਨਾਂ ਨੇ ਕਿਹਾ ਜਿਹੜੀ ਖਰਾਬ ਹੋ ਚੁੱਕੀ ਆ ਅਲਸਰਸ ਦੇ ਨਾਲ, ਅਤੇ ਤੁਹਾਨੂੰ ਜਿਹੜੀ ਉਹ ਮੈਡੀਸਿਨਸ ਖਾਣੀ ਪਊਗੀ ਲਾਈਫ ਟਾਈਮ। ਖੁਦ ਵੀ ਮੈਂ ਸ਼ੌਕ ਹੋ ਗਈ, ਕਿਉਂਕਿ ਮੈਂ ਅਜੇ ਤੱਕ ਇੱਦਾਂ ਦੀ ਕਿਸੇ ਪ੍ਰੋਬਲਮ ਦਾ ਨਾਮ ਸੁਣਿਆ ਹੀ ਨਹੀਂ ਸੀ ਵੀ ਅਲਸਰੇਟਿਵ ਕੀ ਚੀਜ਼ ਹੁੰਦੀ, ਮੈਨੂੰ ਨਹੀਂ ਸੀ ਪਤਾ। ਤਾਂ ULCERATIVE COLITIS ਦੀ ਮੇਰੀ ਮੈਡੀਸਿਨ ਸ਼ੁਰੂ ਹੋ ਗਈ, ਉਹਦੇ ਨਾਲ ਮੇਰਾ weight gain ਹੋਣ ਲੱਗ ਪਿਆ। I think 70 kg ਮੇਰਾ weight ਜਿਹੜਾ ਉਹ ਹੋ ਗਿਆ ਸੀ। ਉਹਦੇ ਦੌਰਾਨ, ULCERATIVE COLITIS ਦੇ ਦੌਰਾਨ ਮੈਡੀਸਿਨ ਖਾਂਦਿਆਂ ਇੱਕ ਪ੍ਰੋਬਲਮ ਮੈਨੂੰ ਨਾਲ ਹੋਰ ਹੋ ਗਈ, IBS, IBS D। ਮੈਂ ਉਹਦੇ ਬਾਰੇ ਵੀ ਕਦੀ ਨਹੀਂ ਸੀ ਸੁਣਿਆ ਵੀ IBS ਕੀ ਹੁੰਦਾ। IBS ਦਾ ਮਤਲਬ ਹੁੰਦਾ ਸੰਗ੍ਰਹਿਣੀ। ਕਿਸੇ ਨੂੰ ਇਹ ਕਨਸਟੀਪੇਸ਼ਨ ਵਾਲੀ ਹੁੰਦੀ, ਕਿਸੇ ਨੂੰ ਇਹ ਡਾਇਰੀਆ ਵਾਲੀ ਹੁੰਦੀ ਆ। ਮੈਨੂੰ ਡਾਇਰੀਆ ਵਾਲੀ ਸੀ, IBS D ਸੀ ਮੈਨੂੰ। ਮਤਲਬ ਕਿ ਹਰ ਟਾਈਮ ਮੈਨੂੰ ਵਾਸ਼ਰੂਮ, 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 ਮਤਲਬ ਕਿ ਮੈਂ ਦੱਸ ਵੀ ਨਹੀਂ ਸਕਦੀ। IBS ਹੋ ਗਈ। ਮੈਂ ਮਨ 'ਚ ਆਇਆ, ਡਾਕਟਰ ਕਹਿੰਦਾ ਮਤਲਬ ਕਿ ਵੀ ਛੋਟੀ ਮੋਟੀ ਗੱਲ ਨਹੀਂ ਗੀ ਵੀ ਤੁਹਾਨੂੰ ਇੱਕ ਪ੍ਰੋਬਲਮ ਨਾਲ ਹੋਰ ਹੋ ਗਈ, ULCERATIVE COLITIS with IBS D। ਅਤੇ IBS D ਦੇ ਨਾਲ ਮੈਨੂੰ ਰਾਤ ਨੂੰ 20-25 ਵਾਰੀ ਰਾਤ ਨੂੰ ਮੈਨੂੰ ਵਾਸ਼ਰੂਮ ਜਾਣਾ ਪੈਂਦਾ ਸੀ। ਇੱਕ ਮੈਂ ਕਣਕਾ ਰੋਟੀ ਦਾ ਜਾਂ ਫਰੂਟ ਦਾ ਕੁਛ ਵੀ ਮੈਂ ਖਾ ਲੈਂਦੀ ਸੀ ਤਾਂ ਮੈਨੂੰ ਓਨੇ ਵਾਰੀ ਹੀ ਵਾਸ਼ਰੂਮ ਜਾਣਾ ਪੈਂਦਾ ਸੀ। ਉਸ ਦੌਰਾਨ ਮੈਂ ਇੱਕ ਇੱਕ ਮਹੀਨਾ, ਦੋ ਦੋ ਮਹੀਨਾ ਮੈਂ ਰੋਟੀ ਨਹੀਂ ਖਾਧੀ, ਇਕੱਲੇ ਜੂਸ 'ਤੇ ਰਹੀ ਮੈਂ। ਤਾਂ ਮੇਰਾ weight ਜਿਹੜਾ ਉਹ ਘਟਣ ਲੱਗ ਪਿਆ। ਮੈਡੀਸਿਨਸ ਮੇਰੀ ਚੱਲੀ ਜਾਂਦੀਆਂ ਸੀ, ਕੋਈ ਫਰਕ ਨਹੀਂ ਸੀ ਪੈ ਰਿਹਾ ਕੋਈ ਵੀ।
ਇਸੇ ਦੌਰਾਨ ਮੈਂ ਮਤਲਬ ਕਿ ਬਹੁਤ ਜ਼ਿਆਦਾ ਮੈਂਟਲੀ ਅਪਸੈਟ ਹੋ ਕੇ ਕਈਆਂ ਨਾਲ ਸਲਾਹ ਕੀਤੀ ਤਾਂ ਮੈਂ ਕੁਛ ਠੀਕ ਹੋਈ ਐਲੋਪੈਥੀ ਮੈਡੀਸਿਨਸ ਨਾਲ, ਤਾਂ ਮੈਂ ਆਪਣਾ ਫੋਰਨ ਦਾ ਟੂਰਿਸਟ ਵੀਜ਼ਾ ਜਿਹੜਾ ਉਹ ਅਪਲਾਈ ਕਰ ਦਿੱਤਾ ਆਪ ਹੀ ਜਾ ਕੇ। ਹਸਬੈਂਡ ਮੇਰੇ ਨੇ ਸਪੋਂਸਰਸ਼ਿਪ ਕੀਤੀ। ਜਦੋਂ ਮੈਂ ਤੰਦਰੁਸਤ ਸੀ, ਮੈਨੂੰ ਵੀਜ਼ਾ ਨਹੀਂ ਮਿਲਿਆ। ਜਦੋਂ ਮੈਂ ਇੰਨੇ ਮਤਲਬ ਕਿ ਮੈਨੂੰ ਰੋਗ ਲੱਗ ਗਏ, ਮੈਂ ਵੀਜ਼ਾ ਅਪਲਾਈ ਕੀਤਾ, ਮੇਰਾ 10 ਦਿਨ ਦੇ ਵਿੱਚ ਸ਼ੈਂਗਨ ਵੀਜ਼ਾ ਮੇਰਾ 6 ਮਹੀਨਿਆਂ ਦਾ ਆ ਗਿਆ ਸੀ। ਉਹਦੇ ਵਿੱਚੋਂ ਮੈਂ ਕੋਈ ਵੀ 3 ਮਹੀਨੇ ਜਿਹੜੇ ਮੈਂ ਰਹਿ ਸਕਦੀ ਸੀ, ਮੇਰਾ ਤੇ ਮੇਰੇ ਬੇਟੇ ਦਾ। ਮੈਂ ਖੁਦ ਹੀ ਅਪਲਾਈ ਕੀਤਾ ਸੀ ਜਲੰਧਰ। ਇੰਟਰਵਿਊ ਮੇਰੀ ਹੋਈ ਸੀਗੀ ਵੀਡੀਓ ਕਾਲ ਤੇ, ਤਾਂ ਮੈਨੂੰ ਉਹਨਾਂ ਨੇ ਵੀਜ਼ਾ ਜਿਹੜਾ ਉਹ ਅਪਰੂਵ ਕਰ ਦਿੱਤਾ। ਫਿਰ ਮੈਂ ਇਹਨਾਂ ਕੋਲ ਗਈ ਬਾਹਰ ਆਪਣੇ ਹਸਬੈਂਡ ਕੋਲ। ਖੁਸ਼ ਸੀ ਮੈਂ, ਬਹੁਤ ਖੁਸ਼ ਸੀਗੀ, ਪਰ ਉਸ ਜਿਹਦੇ ਬੰਦੇ ਦੀ ਸਿਹਤ ਠੀਕ ਨਾ ਹੋਵੇ, ਉਹਨੂੰ ਫੋਰਨ ਵਗੈਰਾ ਵੀ ਪਤਾ ਹੀ ਹੈ ਤੁਹਾਨੂੰ, ਨਹੀਂ ਚੰਗਾ ਲੱਗਦਾ। ਮਤਲਬ ਕਿ ਇਹ ਤੇ ਮੈਂ ਬਹੁਤ ਸ਼ਾਰਟਕਟ 'ਚ ਗੱਲਾਂ ਦੱਸਣ ਡਈ, ਮਤਲਬ ਹੋਇਆ ਇੰਨਾ ਕੁਛ। ਫਿਰ ਮੈਂ ਉੱਥੇ ਚਲੇ ਗਈ, ਉੱਥੇ ਵੀ ਮੇਰਾ ਇਹੀ ਕੰਮ ਹੈ, ਕਿਤੇ ਇਹਨਾਂ ਨਾਲ ਘੁੰਮਣ ਨਹੀਂ ਸੀ ਜਾਂਦੀ। ਜਦੋਂ ਇਹਨਾਂ ਨੇ, ਮੇਰੇ ਹਸਬੈਂਡ ਨੇ ਜਾਂ ਮਨਵੀਰ ਨੇ ਕਹਿਣਾ, "ਮੰਮਾ, ਆਪਾਂ ਇੱਥੇ ਚੱਲੀਏ," ਮੈਂ ਹਮੇਸ਼ਾ ਟਾਲ ਮਟੋਲੇ ਕਰਨੇ, "ਨਹੀਂ, ਮੈਂ ਨਹੀਂ ਜਾਣਾ, ਤੁਸੀਂ ਦੋਨੇ ਜਾਓ।" ਮੈਂ ਨਹੀਂ ਸੀ ਜਾਂਦੀ ਹੁੰਦੀ, ਇਹ ਦੋਨੇ ਜਾਂਦੇ ਹੁੰਦੇ ਸੀ, ਮੈਂ ਘਰ ਹੀ ਰਹਿਣਾ। ਹਾਂ, ਲਾਗੇ ਗਰੋਸਰੀ ਸਟੋਰਸ ਹੁੰਦੇ ਸੀ, ਜਦੋਂ ਇਹ ਕੰਮ ਤੇ ਜਾਂਦੇ ਸੀ, ਮੈਂ ਗਰੋਸਰੀ ਲੈਣ ਚੱਲ, ਕਿਉਂਕਿ ਮੈਨੂੰ ਇੰਗਲਿਸ਼ ਵਗੈਰਾ ਆਉਂਦੀ ਸੀ। ਗ੍ਰੀਸ 'ਚ ਵੈਸੇ ਇੰਗਲਿਸ਼ ਤਾਂ ਚੱਲਦੀ ਨਹੀਂ, ਉੱਥੇ ਗ੍ਰੀਕੀ ਲੈਂਗੁਏਜ ਚੱਲਦੀ ਆ, ਬਟ ਫਿਰ ਵੀ ਇੰਗਲਿਸ਼ ਬੋਲਣ ਕਰਕੇ ਮੈਂ ਸਮਝਾ ਲੈਂਦੀ ਹੁੰਦੀ ਸੀਗੀ। ਮੈਂ ਗ੍ਰੀਕ ਲੈਂਗੁਏਜ ਵੀ ਕਾਫੀ ਸਿੱਖੀ ਉੱਥੇ। ਤੇ ਫਿਰ 3 ਮਹੀਨੇ ਮੈਂ ਉੱਥੋਂ ਰਹਿ ਕੇ ਵਾਪਸ ਆ ਗਈ। ਵਾਪਸ ਆਉਂਦੇ ਹੀ ਮੈਨੂੰ ਹੋਇਆ ਫੀਵਰ ਹੋਇਆ ਮੈਨੂੰ। ਉਹ ਫੀਵਰ ਮੈਨੂੰ ਇੱਦਾਂ ਹੋਣ ਲੱਗਾ ਵੀ ਚੜ੍ਹ ਜਾਣਾ, ਉੱਤਰ ਜਾਣਾ, ਚੜ੍ਹ ਜਾਣਾ, ਉੱਤਰ ਜਾਣਾ, ਵੇਟ ਮੇਰਾ ਬਹੁਤ ਘਟਣ ਲੱਗ ਪਿਆ। ਮਤਲਬ ਕਿ ਇੱਥੋਂ ਤੱਕ ਮੈਨੂੰ ਹੋ ਗਿਆ ਵੀ ਮੈਂ 20-25 ਵਾਰੀ ਰਾਤ ਨੂੰ ਵਾਸ਼ਰੂਮ ਜਾਣ ਲੱਗ ਪਈ, 20-25 ਵਾਰੀ ਦਿਨ ਨੂੰ, 20-25 ਵਾਰੀ ਵੀ ਮੂੰਹੋਂ ਕਹਿਣ ਦੀ ਗੱਲ ਆ। I think ਕਈ ਵਾਰੀ ਮੈਨੂੰ ਇੱਦਾਂ ਲੱਗਣਾ ਕਿ ਮੈਂ ਵਾਸ਼ਰੂਮ ਦੇ ਲਾਗੇ ਹੀ ਆਪਣਾ ਮੰਜਾ ਡਾਹ ਲਵਾਂ, ਤੇ ਕਈ ਵਾਰੀ ਮੈਨੂੰ ਲੱਗਣਾ ਵੀ ਮੈਂ ਆਪਣੀ ਜ਼ਿੰਦਗੀ ਖਤਮ ਕਰ ਦਾਂ। ਮਤਲਬ ਕਿ ਇੰਨਾ ਕੁਛ, ਮਤਲਬ ਕਿ ਮੈਂ ਹੁੰਦਾ ਸੀ ਮੇਰੇ ਨਾਲ, ਮਾਈਂਡ ਮੇਰਾ ਅਪਸੈਟ, ਬਾਡੀ ਤਾਂ ਅਪਸੈਟ ਹੈ ਹੀ ਸੀ, ਮਾਈਂਡ ਅਪਸੈਟ, ਡਿਪਰੈਸ਼ਨ, ਵੀ ਮੇਰੇ ਨਾਲ ਕੀ ਹੋਈ ਜਾਂਦੇ ਆ। ਫਿਰ ਮੈਂ ਆਪਣੇ ਹਸਬੈਂਡ ਨੂੰ ਦੱਸਿਆ। ਫਿਰ ਮੈਨੂੰ ਆਈ ਨੂੰ ਹਜੇ ਬਾਹਰੋਂ 7 ਮਹੀਨੇ ਹੋਏ ਸੀ। ਫਿਰ ਇਹ ਆ ਗਏ ਉੱਥੋਂ, ਸਭ ਕੁਝ ਮਤਲਬ ਕਿ ਪੱਕੇ ਹੀ ਆ ਗਏ ਸੀ ਇੱਕ ਹਿਸਾਬ ਦੇ। ਇਹਨਾਂ ਨੇ ਕਿਹਾ ਵੀ ਮੈਂ ਵਾਪਸ ਨਹੀਂ ਜਾਣਾ, ਮੈਂ ਕੋਈ ਕੰਮ ਇੱਧਰ ਕਰ ਲੂੰ। ਪੇਪਰ ਵਗੈਰਾ ਇਹਨਾਂ ਕੋਲ ਗ੍ਰੀਸ ਦੇ ਹੈਗੇ ਸੀ ਉੱਦਾਂ। ਇਹ ਆ ਗਏ ਉੱਧਰੋਂ। ਇਹਨਾਂ ਨੇ ਫਿਰ ਮੇਰੇ ਫਿਰ ਟੈਸਟ ਕਰਾਏ, ਕੁਛ ਪਤਾ ਨਾ ਲੱਗੇ। ਦਿਨੋਂ ਦਿਨ ਹਾਲਾਤ ਹੋਰ ਖਰਾਬ ਹੋਈ ਜਾਣ, ਖਰਾਬ ਹੋਈ ਜਾਣ। ਮਤਲਬ ਕਿ ਹਾਲਾਤ ਇੱਥੋਂ ਤੱਕ ਹੋ ਗਏ ਸੀ ਕਿ ਮੇਰਾ 20 kg weight ਰਹਿ ਗਿਆ, 20 ਕਿੱਲੋ ਭਾਰ, 20 ਕਿੱਲੋ ਮੇਰਾ ਭਾਰ ਰਹਿ ਗਿਆ ਸੀ। ਰੰਗ ਮੇਰਾ ਬਿਲਕੁਲ ਕਾਲਾ ਹੋ ਗਿਆ ਸੀ। ਇਹ ਜਿਹੜੇ ਮੇਰੇ ਸਿਰ ਦੇ ਬਾਲ ਆ ਨਾ, ਹੁਣ ਮੇਰੇ ਇੰਨੇ ਕੁ ਬਾਲ ਆ, ਨਹੀਂ ਤੇ ਮੇਰੇ ਬਾਲ ਜਿਹੜੇ ਸੀਗੇ ਨਾ, ਉਹ ਤਕਰੀਬਨ ਜਿਹੜੇ ਮੇਰੇ ਛੋਟੇ ਬਾਲ ਆ ਨਾ, ਇਹ ਵਾਲੇ, ਇਹ ਫਰੰਟ ਦੇ, ਇੰਨੇ ਵਾਲ ਰਹਿ ਗਏ ਸੀ ਮੇਰੇ ਸਿਰ ਦੇ, ਇੰਨੇ ਛੋਟੇ ਵਾਲ ਹੋ ਗਏ ਸੀਗੇ।
ਬਹੁਤ ਟੈਨਸ਼ਨ, ਮਤਲਬ ਕੋਈ ਡਾਕਟਰ ਛੱਡਿਆ ਨਹੀਂ। ਪਰ ਪਰਮਾਤਮਾ ਦੀ ਮੇਰੇ ਤੇ ਇੰਨੀ ਮਿਹਰ ਰਹੀ ਨਾ, ਮੈਂ ਡਾਕਟਰਸ ਵੱਲ ਤਾਂ ਬਹੁਤ ਗਈ, ਪਰ ਮੈਂ ਕਿਸੇ ਐਦਾਂ ਦੀ ਜਗ੍ਹਾ ਨਹੀਂ ਗਈ। ਆ ਜਿਹੜਾ ਲੋਕ, ਕਈ ਲੋਕਾਂ ਨੂੰ ਛਿੱਕ ਵੀ ਆਉਂਦੀ ਆ ਨਾ, ਜਾਂ ਕੋਈ ਲੋਕ ਬਿਮਾਰ ਵੀ ਹੁੰਦੇ, ਝੱਟ ਦੂਜੇ ਤੇ ਬਲੇਮ ਕਰ ਦਿੰਦੇ ਜੀ ਇਹਨਾਂ ਨੇ ਸਾਡੇ ਆਹ ਕਰ ਦਿੱਤਾ, ਟੂਣਾ ਕਰਤਾ, ਕਿਉਂਕਿ ਸਾਡੇ ਇੱਥੇ ਇਹ ਬਹੁਤ ਕੁਛ ਚੱਲਦਾ ਇੱਦਾਂ ਦਾ। ਸਾਡੇ ਤੇ ਟੂਣਾ ਕਰਤਾ, ਅਸੀਂ ਬਿਮਾਰ ਹੋ ਗਏ, ਸਾਡੇ ਬੱਚੇ ਵਿਗੜ ਗਏ, ਸਾਡੇ ਤੇ ਟੂਣਾ ਕਰ ਦਿੱਤਾ। ਮੇਰੇ ਤੇ ਪਰਮਾਤਮਾ ਦੀ ਇਹ ਬਹੁਤ ਮਿਹਰ ਸੀ, ਜੇ ਮੈਨੂੰ ਰੋਗ ਲੱਗਾ ਵੀ ਮੈਂ ਕਦੀ ਕਿਸੇ ਦਾ ਨਾਮ ਨਹੀਂ ਲਿਆ ਜਾਂ ਮੈਨੂੰ ਕਿਸੇ ਨੇ ਕੁਛ ਕਰ ਦਿੱਤਾ। ਮੈਂ ਉਹ ਪਰਮਾਤਮਾ ਤੇ ਉਸ ਵਾਹਿਗੁਰੂ ਤੇ ਯਕੀਨ ਰੱਖਿਆ ਕਿ ਮੇਰੇ ਕੋਈ ਪੁਰਾਣੇ ਕਰਮਾਂ ਦਾ ਜਾਂ ਮੇਰੇ ਕੋਈ ਮਾੜੇ ਕਰਮਾਂ ਦਾ ਕੋਈ ਇਹ ਨਤੀਜਾ ਹੋਊਗਾ ਜਾਂ ਕੋਈ ਫਲ ਹੋਊਗਾ ਜਿਹੜਾ ਮੈਂ ਇਹ ਭੋਗਣ ਡਈ ਹਾਂ, ਤਾਂ ਸ਼ਾਇਦ ਮੇਰੇ ਹਸਬੈਂਡ ਤਾਂ ਸਾਡੇ ਦੋਨਾਂ ਦਾ ਹੀ ਹੋਊ ਜਿਹੜਾ ਅਸੀਂ ਦੋਨੇ ਭੋਗਣ ਡਏ ਹਾਂ। ਤਾਂ ਪਰ ਮੈਨੂੰ ਆਪਣੇ ਬੇਟੇ ਦੀ ਸਭ ਤੋਂ ਜ਼ਿਆਦਾ ਫਿਕਰ ਹੁੰਦੀ ਸੀ। ਮੈਨੂੰ ਹਸਬੈਂਡ ਦੀ ਵੀ ਫਿਕਰ ਤਾਂ ਸੀ, ਪਰ ਇੰਨੀ ਨਹੀਂ ਸੀ। ਮੈਨੂੰ ਹੁੰਦਾ ਸੀ ਵੀ ਇਹ ਤਾਂ ਚਲੋ ਸਮਝਦਾਰ ਆ, ਪਰ ਬੇਟੇ ਦਾ ਮੈਨੂੰ ਹੁੰਦਾ ਸੀ ਵੀ ਇਹ ਮੇਰਾ ਬੇਟਾ ਉਦੋਂ 7 ਸਾਲ ਦਾ ਸੀ I think ਸਾਰਾ। ਡਾਕਟਰਸ ਨੇ ਮੈਨੂੰ ਬਹੁਤ ਥਾਂ ਤੋਂ ਜਵਾਬ ਦੇ ਦਿੱਤਾ ਸੀ। ਉਹ ਕਹਿੰਦੇ ਸੀ ਨਹੀਂ ਵੀ 2 ਗ੍ਰਾਮ ਖੂਨ, 20 ਕਿਲੋ ਭਾਰ, ਤੇ ਅਸੀਂ ਮਤਲਬ ਕਿ ਰਿਸਕ ਨਹੀਂ ਲੈ ਸਕਦੇ ਇਹਨੂੰ ਐਡਮਿਟ ਕਰਨ ਦਾ। ਮੈਨੂੰ ਕਿਸੇ ਨੇ ਐਡਮਿਟ ਨਹੀਂ ਕੀਤਾ। ਮੈਨੂੰ ਬਲੱਡ ਉਹਨਾਂ ਨੇ ਕਿਹਾ ਜ਼ਰੂਰ ਤੁਸੀਂ ਚੜ੍ਹਾ ਲਓ ਇਹਨੂੰ। ਫਿਰ ਮੇਰੇ ਹਸਬੈਂਡ ਨੇ ਮੈਨੂੰ ਬਲੱਡ ਦਿੱਤਾ, ਕਿਉਂਕਿ ਇਹਨਾਂ ਦਾ ਉਹ ਗਰੁੱਪ ਆ ਬਲੱਡ ਦਾ। ਉਹ ਮੈਨੂੰ ਖਾਂਸੀ ਆ ਗਈ ਸੀ। ਮੇਰੇ ਹਸਬੈਂਡ ਨੇ ਮੈਨੂੰ ਬਲੱਡ ਦਿੱਤਾ, I think ਤਿੰਨ ਜਿਹੜੇ ਹੁੰਦੇ ਉਹ ਪਾਊਚ ਜਿਹੇ ਜਿਹੜੇ ਬਲੱਡ ਵਾਲੇ ਹੁੰਦੇ ਆ, ਤਿੰਨ ਇਹਨਾਂ ਨੇ ਮਤਲਬ ਮੈਨੂੰ ਬਲੱਡ ਦਿੱਤਾ ਤੇ ਮੇਰੇ ਉਹ ਬਲੱਡ ਚੜ੍ਹਿਆ, ਉਹਦੇ ਨਾਲ ਮੇਰਾ ਸਰੀਰ ਥੋੜ੍ਹੀ ਮੇਰੇ ਜਾਨ ਆਈ। ਬਲੱਡ ਤੋਂ ਬਾਅਦ ਵਿੱਚ ਥੋੜ੍ਹਾ ਟਾਈਮ ਆਰਾਮ ਰਿਹਾ, ਪਰ ਮੈਨੂੰ ਕੋਈ ਫਰਕ ਨਹੀਂ ਪਿਆ। ਮੇਰੀਆਂ ਲੈਗਸ ਪੈਰਾਲਾਈਜ਼ ਹੋ ਗਈਆਂ, ਲੈਗਸ ਪੈਰਾਲਾਈਜ਼, 20 kg weight, 2 gram ਖੂਨ, ਰੰਗ ਬਿਲਕੁਲ ਕਾਲਾ। ਸਾਰਿਆਂ ਨੇ ਉਮੀਦ ਛੱਡ ਦਿੱਤੀ ਸੀ, ਕਹਿੰਦੇ ਨਹੀਂ, ਇਹਨੇ ਬਚਣਾ ਨਹੀਂ। ਪਹਿਲਾਂ ਪਹਿਲਾਂ ਮੈਂ ਇੱਥੇ ਆਪਣੇ ਸਹੁਰਿਆਂ ਦੇ, ਮੈਨੂੰ ਪੇਕਿਆਂ ਦੇ ਲੈ ਗਏ ਸੀ, ਕਿਉਂਕਿ ਉੱਥੇ ਸਾਰੇ ਸਾਡੇ ਘਰ ਬਾਰ ਬਹੁਤ ਖੁੱਲ੍ਹਾ ਵਾ, ਇੱਥੇ ਘਰ ਬਹੁਤ ਛੋਟਾ ਸੀ। ਮੈਨੂੰ ਐਨਜ਼ਾਇਟੀ ਹੁੰਦੀ ਸੀ, ਮੈਨੂੰ ਉਹ ਖਿੱਝ ਚੜ੍ਹਦੀ ਸੀ, ਮੈਨੂੰ ਕਾਹਲੀ ਪੈਂਦੀ ਸੀ, ਮੈਨੂੰ ਇੱਦਾਂ ਲੱਗਦਾ ਸੀ ਮੈਨੂੰ ਕਿਤੇ ਲੈ ਜਾਓ ਖੁੱਲ੍ਹੀ ਜਗ੍ਹਾ 'ਤੇ। ਫਿਰ ਮੇਰੇ ਪੇਕੇ ਘਰ ਮੈਨੂੰ ਲੈ ਗਏ ਸੀ। ਚਲੋ ਉੱਥੇ ਮੇਰਾ ਛੋਟਾ ਬ੍ਰਦਰ ਵੀ ਸੀ, ਮੇਰੀ ਭਾਬੀ ਸੀ, ਹੋਰ ਵੀ ਸਾਡੇ ਚਾਚੇ ਤਾਏ ਸਾਰੇ ਸੀਗੇ, ਮੰਮੀ, ਤੇ ਮੇਰਾ ਥੋੜ੍ਹਾ ਮਨ ਵੀ ਹੋਰ ਪਾਸੇ ਪੈਣ ਲੱਗ ਪਿਆ ਉੱਥੇ। ਪਰ ਉੱਥੇ ਚਲੇ ਗਏ, ਪਰ ਉੱਥੇ ਕਿਸੇ ਡਾਕਟਰ ਨੇ ਵੀ ਮਤਲਬ ਮੈਨੂੰ ਨਹੀਂ ਉਹ ਜਿਹਨੂੰ ਕਹਿੰਦੇ ਹੁੰਦੇ ਆ ਵੀ ਉਹ ਕਿਹਾ ਵੀ ਇਹ ਬਚ ਜੂਗੀ। ਹੋਮੋਪੈਥੀ ਦੇ ਡਾਕਟਰ ਮਿਲੇ ਸਾਨੂੰ ਲੁਧਿਆਣੇ, ਰਜਤ ਗਰਗ, ਉਹਨਾਂ ਨੇ ਬਹੁਤ ਚੰਗੀ ਸਲਾਹ ਦਿੱਤੀ, ਕਹਿੰਦੇ ਇਹਨੂੰ ਐਡਮਿਟ ਨਾ ਕਰਵਾਈਂ, ਡਾਕਟਰ ਨੇ ਇਹਨਾਂ ਦੇ ਉੱਤੇ ਐਕਸਪੈਰੀਮੈਂਟ ਹੀ ਕਰਨੇ ਆ। ਇਹ ਅੱਜ ਤੇ ਤੂੰ ਵਾਰਡ ਵਿੱਚ ਇਹਨੂੰ ਐਡਮਿਟ ਕਰਾਊਂ, ਕੱਲ੍ਹ ਨੂੰ ਇਹ ਰੂਮ 'ਚ ਜਾਣੀ, ਪਰਸੋਂ ਨੂੰ ICU 'ਚ ਜਾਊਗੀ, ਫਿਰ ਪਤਾ ਨਹੀਂ ਵਾਪਸ ਆਊਗੀ ਕਿ ਨਹੀਂ ਆਊਗੀ। ਇਹਨਾਂ ਨੇ ਮੈਨੂੰ ਐਡਮਿਟ ਨਹੀਂ ਕਰਾਇਆ। ਮੈਂ ਖੁਦ ਵੀ ਕਿਹਾ ਮੈਂ ਐਡਮਿਟ ਨਹੀਂ ਹੋਣਾ।
ਬਸ ਇੱਦਾਂ ਹੀ ਬਹੁਤ ਜਗ੍ਹਾ ਘੁੰਮੇ, ਡਾਕਟਰਾਂ ਕੋਲ, ਗਲਤ ਜਗ੍ਹਾ ਕਿਤੇ ਨਹੀਂ ਘੁੰਮੇ ਅਸੀਂ, ਨਾ ਕਿਸੇ ਬਾਬੇ ਕੋਲ, ਨਾ ਕਿਸੇ ਇੱਦਾਂ ਦੀ ਜਗ੍ਹਾ 'ਤੇ ਮੈਂ ਨਹੀਂ ਗਈ। ਮੈਂ ਹਸਬੈਂਡ ਆਪਣੇ ਨੂੰ ਕਿਹਾ, ਮੈਨੂੰ ਗੁਰਦੁਆਰੇ ਲੈ ਕੇ ਜਾਣਾ, ਕਿਸੇ ਆਪਣੇ ਉਦਾਸੀ ਜਗ੍ਹਾ 'ਤੇ ਲੈ ਕੇ ਜਾਣਾ, ਬਾਬਾ ਸ਼੍ਰੀ ਚੰਦ ਜੀ 'ਤੇ, ਮੈਨੂੰ ਜਿੰਨੀ ਮਰਜ਼ੀ ਲੈ ਜਾਓ, ਪਰ ਮੈਂ ਕਿਹਾ ਕਿਸੇ ਗਲਤ ਜਗ੍ਹਾ ਨਹੀਂ ਜਾਣਾ, ਨਾ ਹੀ ਮੈਂ ਕਿਸੇ ਇੱਦਾਂ ਦੇ ਬਾਬੇ ਨੂੰ ਮੈਂ ਕਿਹਾ ਮੱਥਾ ਟੇਕਣਾ। ਇਸ ਗੱਲ 'ਚ ਮੈਂ ਅਤੇ ਮੇਰੇ ਡੈਡੀ ਵੀ ਇੱਦਾਂ ਦੇ ਸੀ, ਉਹ ਕੱਟੜ ਸੀ, ਉਹ ਵੀ ਕਹਿੰਦੇ ਹੁੰਦੇ ਸੀ, ਮੱਥਾ ਟੇਕਣਾ ਆਪਣੇ ਗੁਰੂ ਮੂਹਰੇ ਟੇਕੋ, ਇਹਨਾਂ ਜਿਹੜੇ ਆ ਪਖੰਡੀ ਪੁੱਛਾਂ ਦਿੰਦੇ ਇੱਦਾਂ ਦੇ, ਇਹਨਾਂ ਮੂਹਰੇ ਕਦੀ ਮੱਥਾ ਨਹੀਂ ਟੇਕਣਾ। ਮੈਂ ਨਹੀਂ ਗਈ ਕਿ ਮੈਂ ਕਿਹਾ ਮੈਂ ਮਰਦੀ ਮਰ ਜੂ, ਪਰ ਮੈਂ ਇੱਦਾਂ ਦੀ ਜਗ੍ਹਾ ਕਿਤੇ ਨਹੀਂ ਜਾਣਾ। ਫਿਰ ਮੇਰਾ ਬੇਟਾ, ਮੈਂ ਉੱਥੇ ਸਕੂਲ ਜਿਹੜਾ ਮੈਂ ਦਿਖਾਇਆ ਨਾ ਵਲੋਗਸ 'ਚ ਆਪਣਾ ਪੇਕੇ ਘਰ, ਉਹ ਵਾਲਾ ਸਕੂਲ, ਫਿਰ ਮੈਂ ਮਨਵੀਰ ਦੀ ਉੱਥੇ ਇਹਨਾਂ ਨੇ ਐਡਮਿਟ ਕਰਾਤਾ ਮੇਰੇ ਹਸਬੈਂਡ ਨੇ, ਉਹ ਸੋਰੀ ਐਡਮਿਟ ਕਰਤਾ, ਐਡਮਿਸ਼ਨ ਕਰਵਾਤੀ ਮੇਰੇ ਹਸਬੈਂਡ ਨੇ ਮਨਵੀਰ ਦੀ ਉੱਥੇ। ਅਤੇ ਫਿਰ ਇਹ ਉੱਥੇ ਸਟੱਡੀ ਕਰਨ ਲੱਗ ਪਿਆ। ਇਹ ਸਟੱਡੀ ਜਦੋਂ ਕਰਨ ਲੱਗਾ ਨਾ ਉੱਥੇ, ਕਿਉਂਕਿ ਮੇਰੇ ਟੀਚਰ ਮੇਰੇ ਬਹੁਤ ਕਲੋਜ਼ ਸੀਗੇ ਉੱਥੋਂ ਦੇ, ਅੱਜ ਵੀ ਮੇਰੇ ਟੀਚਰ ਸਾਰੇ ਮੇਰੇ ਨਾਲ ਫੇਸਬੁੱਕ 'ਤੇ ਐਡ ਆ, ਹਾਂ, ਸਾਰੇ ਬਹੁਤ ਖੁਸ਼ ਹੁੰਦੇ ਆ ਮੇਰੇ 'ਤੇ, I think ਮੇਰੇ ਵਲੋਗਸ ਵੀ ਦੇਖਦੇ ਆ ਕਈ ਜਾਣੇ। ਤੇ ਉਹ ਟੀਚਰਸ ਜਿਹੜੇ ਸੀ ਮੇਰੇ ਹਸਬੈਂਡ ਨਾਲ ਵੀ ਉਹ ਕਾਫੀ ਜਾਣਦੇ ਸੀ ਇਹਨਾਂ ਨੂੰ, ਤਕਰੀਬਨ ਕੋਈ ਨਾ ਕੋਈ ਟੀਚਰ ਰੋਜ਼ ਘਰ ਮੇਰਾ ਪਤਾ ਲੈਣ ਆਉਂਦਾ ਸੀ। ਤੇ ਇਸ ਕਰਕੇ ਸਾਰੇ ਮਨਵੀਰ ਨਾਲ ਵੀ ਬਹੁਤ ਪਿਆਰ ਕਰਦੇ ਸੀ ਕਿ ਇਹ ਰਜਵੰਤ ਦਾ ਬੇਟਾ ਵਾ, ਵੀ ਇੱਥੇ ਉਹ ਪੜ੍ਹੀ ਲਿਖੀ ਆ ਜਾਂ ਕਿੱਦਾਂ। ਤੇ ਵਲੌਗ ਬਹੁਤ ਲੰਬਾ ਹੋ ਚੱਲਾ, 13 ਮਿੰਟ ਹੋ ਗਏ। ਤੇ ਫਿਰ ਇੱਕ ਦਿਨ ਮਨਵੀਰ ਮੇਰੇ ਕੋਲ ਆਇਆ, ਤਾਂ ਮੈਂ ਉਦੋਂ ਸਰਦੀਆਂ ਦੇ ਦਿਨ ਸੀ, ਦਿਨ ਵੀ ਸਰਦੀਆਂ ਦੇ ਸੀ, ਜਨਵਰੀ ਚੱਲ ਰਿਹਾ ਸੀਗਾ, ਤੇ ਮਨਵੀਰ ਮੇਰੇ ਕੋਲ ਆਇਆ, ਕਹਿੰਦਾ ਮੰਮਾ। ਫਿਰ ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਹਾਂ, ਇਹ ਮੈਨੂੰ ਕਿਤੇ ਗਏ ਹੋਏ ਸੀ ਮੇਰੀ ਮੈਡੀਸਿਨ ਲੈਣ, I think Chandigarh ਗਏ ਹੋਏ ਸੀਗੇ। ਮੈਡੀਸਿਨਸ ਮੇਰੀਆਂ ਚੱਲਦੀਆਂ ਰਹੀਆਂ, ਪਰ ਸਾਨੂੰ ਬਿਮਾਰੀ ਦਾ ਪਤਾ ਨਹੀਂ ਸੀ ਲੱਗ ਰਿਹਾ ਮੈਨੂੰ ਬਿਮਾਰੀ ਹੈ ਕੀ, ULCERATIVE COLITIS ਤੋਂ ਬਿਨਾਂ ਮੈਨੂੰ ਹੋਰ ਪ੍ਰੋਬਲਮ ਹੈ ਕੀ ਆ, ਇਹ ਨਹੀਂ ਸੀ ਪਤਾ ਚੱਲ ਰਿਹਾ। ਫਿਰ ਇਹ ਮੇਰੇ ਕੋਲ ਆਇਆ, ਕਹਿੰਦਾ ਮੰਮਾ। ਮੈਂ ਕਿਹਾ ਹਾਂਜੀ। ਇਹ ਬੜਾ ਹੀ ਇਹ ਸਾਊ ਜਿਹਾ ਹੁੰਦਾ ਸੀ, ਛੋਟਾ ਹੁੰਦਾ ਵੀ ਬੜਾ ਹੀ ਸ਼ਰੀਫ ਜਿਹਾ। ਇੱਕ ਜਿੱਦਾਂ ਬੱਚੇ ਦੇ ਮਨ 'ਚ ਡਰ ਹੁੰਦਾ ਨਾ ਸ਼ੁਰੂ ਤੋਂ, ਮੇਰੀ ਮੰਮਾ ਠੀਕ ਨਹੀਂ, ਜਾਂ ਬੱਚਾ ਬਹੁਤ ਉਹ ਆਪਣੇ ਆਪ ਜਿਹੇ 'ਚ ਰਹਿਣ ਲੱਗ ਪੈਂਦਾ, ਹੱਸਣਾ ਖੇਲਣਾ ਵੀ ਨਹੀਂ, ਕੁਛ ਵੀ ਨਹੀਂ ਇੱਦਾਂ ਦਾ, ਇੱਦਾਂ ਸੀ ਇਹ। ਮੈਂ ਕਿਹਾ ਹਾਂ ਨਾਨੂ ਕੀ ਹੋਇਆ? ਮੈਂ ਇਹਨੂੰ ਸ਼ੁਰੂ ਤੋਂ ਨਾਨੂ ਕਹਿੰਦੀ ਹਾਂ। ਮੈਂ ਕਿਹਾ ਹਾਂ ਨਾਨੂ ਕੀ ਹੋਇਆ? ਕਹਿੰਦਾ ਮੰਮਾ ਮੈਨੂੰ ਸਕੂਲੇ ਬੱਚੇ ਕਹਿੰਦੇ ਵੀ ਤੇਰੀ ਮੰਮਾ ਜਿਹੜੀ ਉਹ ਮਰਨ ਵਾਲੀ ਆ। ਮੈਨੂੰ ਅੱਜ ਵੀ ਰੋਣਾ ਆਉਂਦਾ ਉਹ ਟਾਈਮ ਸੋਚ ਕੇ। ਫਿਰ ਮੈਂ ਇਹਨੂੰ ਮਨਵੀਰ ਨੂੰ, ਮੈਂ ਬੱਚੇ ਨੂੰ ਕੀ ਕਹਿਣਾ ਸੀ ਵੀ ਮੈਂ ਸੱਚੀ ਮਰਨ ਵਾਲੀ ਹਾਂ ਜਾਂ ਨਹੀਂ, ਮੈਨੂੰ ਤਾਂ ਖੁਦ ਵੀ ਨਹੀਂ ਪਤਾ ਮੇਰਾ ਕੀ ਬਣਨਾ। ਮੇਰੀ ਮੰਮੀ ਵੀ ਮੇਰੇ ਕੋਲ ਸੀਗੀ, ਮੇਰੀ ਪੇਕੇ ਉੱਧਰ ਵਾਲੀ ਮੰਮੀ। ਤੇ ਮੈਂ ਇਹਨੂੰ ਗਲ ਨਾਲ ਲਾਇਆ ਇਹਨੂੰ ਮਨਵੀਰ ਨੂੰ, ਮੈਂ ਕਿਹਾ ਨਾਨੂ ਨਹੀਂ ਮੈਨੂੰ ਕੁਛ ਨਹੀਂ ਹੁੰਦਾ, ਮੈਂ ਬਿਲਕੁਲ ਠੀਕ ਹਾਂ। ਕਹਿੰਦਾ ਨਹੀਂ ਮੰਮਾ ਮੈਨੂੰ ਉੱਥੇ ਬੱਚੇ ਇੱਦਾਂ ਕਹਿੰਦੇ ਆ। ਫਿਰ ਅਸੀਂ ਸਕੂਲ ਵੀ ਦੱਸਿਆ ਵੀ ਪਲੀਜ਼ ਬੱਚਿਆਂ ਨੂੰ ਕਹੋ ਇਹਨੂੰ ਵੀ ਇਹ ਨਾ ਦੱਸਿਆ ਕਰਨ ਇੱਦਾਂ ਦੀਆਂ ਗੱਲਾਂ, ਵੀ ਇਹਦੇ ਮਾਇੰਡ 'ਤੇ ਇਹਦਾ ਉਹ ਅਸਰ ਗਲਤ ਹੋਊਗਾ, ਜਾਂ ਮੇਰਾ ਬੱਚਾ ਡਿਪਰੈਸ ਹੋ ਸਕਦਾ, ਜਾਂ ਇਹਨੂੰ ਕੋਈ ਪ੍ਰੋਬਲਮ ਹੋ ਸਕਦੀ, ਵੀ ਇਹਨੂੰ ਨਾ ਇੱਦਾਂ ਦੀਆਂ ਬੱਚਿਆਂ ਨੂੰ ਕਹੋ ਵੀ ਇਹਦੇ ਕੋਲ ਇੱਦਾਂ ਦੀ ਕੋਈ ਗੱਲ ਨਹੀਂ ਕਰਨੀ।
ਫਿਰ ਟੀਚਰਸ ਨੇ ਬੱਚਿਆਂ ਨੂੰ, ਇਹਨਾਂ ਦੀ ਕਲਾਸ ਦਿਆਂ ਨੂੰ, ਸਾਰਿਆਂ ਨੂੰ ਕਿਹਾ ਵੀ ਕੋਈ ਗੱਲ ਨਹੀਂ ਕਰਨੀ ਇੱਦਾਂ ਦੀ। ਤਾਂ ਫਿਰ ਉਸ ਦਿਨ ਤੋਂ ਮੈਂ ਵੀ ਸੋਚ ਲਿਆ, ਮੈਂ ਕਿਹਾ ਨਹੀਂ, ਮੈਂ ਆਪਣੀ ਜ਼ਿੰਦਗੀ ਜੀਣੀ ਆ, ਮੈਂ ਠੀਕ ਹੋਣਾ। ਜੇ ਮੈਂ ਕਿਸੇ ਹੋਰ ਲਈ ਨਹੀਂ ਤਾਂ ਮੈਂ ਆਪਣੇ ਬੱਚੇ ਲਈ ਤਾਂ ਮੈਂ ਕੋਸ਼ਿਸ਼ ਕਰ ਸਕਦੀ ਆ ਨਾ, ਮੈਂ ਠੀਕ ਹੋਵਾਂ ਜਾਂ ਮੈਂ ਪੋਜ਼ੀਟਿਵ ਰਵਾਂ। ਅਤੇ ਫਿਰ ਮੈਂ ਉਸ ਦਿਨ ਤੋਂ ਠਾਣ ਲਿਆ, ਮੈਂ ਕਿਹਾ ਨਹੀਂ, ਮੈਂ ਆਪਣੇ ਆਪ ਨੂੰ ਚੇਂਜ ਕਰਨਾ, ਮੈਂ ਦੇਖਣਾ ਮੈਨੂੰ ਕੀ ਪ੍ਰੋਬਲਮ ਆਉਂਦੀ, ਕੀ ਖਾਣ ਨਾਲ ਮੈਨੂੰ ਕੀ ਹੋਣ ਦਿਆ, ਜਾਂ ਮੇਰਾ ਮਾਇੰਡ ਜਿਹੜਾ ਡਿਪਰੈਸ ਆ ਇਹਨੂੰ ਮੈਂ ਪੋਜ਼ੀਟਿਵ ਕਿੱਦਾਂ ਰੱਖਾਂ, ਮੈਂ ਖੁਦ ਨੂੰ ਮੋਟੀਵੇਟ ਕਿੱਦਾਂ ਕਰਾਂ। ਮਤਲਬ ਕਿ ਇੰਨਾ ਕੁਛ ਮਾਇੰਡ 'ਚ ਚੱਲ ਰਿਹਾ ਸੀ। ਫਿਰ ਮੈਂ ਮਨ ਬਣਾ ਲਿਆ ਵੀ ਨਹੀਂ, ਪਾਠ ਤੋਂ ਸਿਵਾ ਮੇਰਾ ਕੁਛ ਨਹੀਂ। ਜਾਂ ਸਾਡੇ ਚਲੋ ਜਗ੍ਹਾ ਉਦਾਸੀ ਬਾਬਾ ਜੀਵਨ ਦਾਸ ਜੀ ਦੀ, ਬਾਬਾ ਸ਼੍ਰੀ ਚੰਦ ਜੀ, ਮਤਲਬ ਕਿ ਸਾਧੂ ਸੰਤ, ਅਤੇ ਮੈਂ ਪਾਠ ਕਰਨਾ ਸਵੇਰ ਨੂੰ। ਦੇਖ ਲਓ, ਜਨਵਰੀ ਦੇ ਵਿੱਚ ਮੇਰੇ ਹਸਬੈਂਡ ਨੇ ਸਵੇਰ ਨੂੰ ਮੈਨੂੰ 3 ਵਜੇ ਮੈਂ ਉੱਠ ਜਾਂਦੀ ਹੁੰਦੀ ਸੀ ਆਪਣਾ ਇਸ਼ਨਾਨ ਕਰਕੇ, ਅਤੇ ਫਿਰ ਮੇਰੇ ਆਲੇ ਦੁਆਲੇ ਇਹਨਾਂ ਨੇ ਉਹ ਰਜਾਈਆਂ ਦੇ ਦੇਣੀਆਂ, ਢੋਅ ਲਾ ਦੇਣੀ, ਅਤੇ ਮੈਂ ਸੁਖਮਨੀ ਸਾਹਿਬ ਦਾ ਪਾਠ ਜਿਹੜਾ ਉਹ ਸਵੇਰ ਨੂੰ ਸ਼ੁਰੂ ਕਰ ਦੇਣਾ, ਚਾਹੇ ਮੈਂ ਇੱਕ ਕਰਾਂ ਚਾਹੇ ਮੈਂ ਅੱਧਾ ਕਰਾਂ, ਮਤਲਬ ਜਿੰਨੀ ਮੇਰੀ ਹਿੰਮਤ ਹੁੰਦੀ ਸੀ ਬਹਿਣ ਦੀ ਮੈਂ ਕਰਨਾ ਅਤੇ ਮੈਂ ਅਰਦਾਸ ਕਰਨੀ ਕਿ ਵਾਹਿਗੁਰੂ ਵੀ ਮੇਰੇ ਜਿਹੜੇ ਰੋਗ ਆ ਦੂਰ ਕਰ। ਕਹਿੰਦੇ ਆ ਨਾ ਚਮਤਕਾਰ ਹੁੰਦੇ, ਮੇਰੇ ਨਾਲ ਹੋਇਆ। ਮੈਂ ਸੁੱਤੀ ਪਈ ਸੀ, ਮੈਂ ਮਤਲਬ ਰਾਤ ਨੂੰ ਜਦੋਂ ਮੈਨੂੰ ਸੁਪਨਾ ਆਇਆ ਸੀ ਸਾਡੇ ਇੱਥੋਂ ਦੇ ਸੰਤਾਂ ਦਾ, ਮੈਂ ਬਹੁਤ ਖੁਸ਼ ਹਾਂ ਸੁਪਨੇ ਦੇ ਵਿੱਚ, ਮੈਂ ਘਰ ਲਿਆ ਹੋਇਆ ਅਤੇ ਇੱਦਾਂ ਮਤਲਬ ਮੈਨੂੰ ਸੁਪਨਾ ਆਇਆ। ਅਤੇ ਮੈਂ ਆਪਣੇ ਹਸਬੈਂਡ ਨੂੰ ਦੱਸਿਆ ਵੀ ਇਮੋਸ਼ਨਲ ਜਿਹੇ ਹੋ ਗਏ, ਕਹਿੰਦੇ ਇਹਦੀ ਜ਼ਿੰਦਗੀ ਦਾ ਨਹੀਂ ਕੁਛ ਪਤਾ ਅਤੇ ਕਿੱਦਾਂ ਦੇ ਸੁਪਨੇ ਲੈਣ ਡਈ ਆ। ਫਿਰ ਮੈਨੂੰ ਸੁਪਨਾ ਆਇਆ ਹਰਿਮੰਦਰ ਸਾਹਿਬ ਦਾ। ਮੈਂ ਉਸ ਦਿਨ ਮੈਂ ਸਵੇਰ ਨੂੰ ਉੱਠ ਕੇ ਮਨ ਦੇ ਵਿੱਚ ਆਪਣੇ ਅਰਦਾਸ ਕੀਤੀ ਗੁਰੂ ਰਾਮਦਾਸ ਜੀ ਅੱਗੇ। ਮੈਂ ਕਿਹਾ ਗੁਰੂ ਰਾਮਦਾਸ ਜੀ ਵੀ ਮੇਰਾ ਰੋਗ ਦੂਰ ਕਰ ਦਿਓ, ਜਿਹੜਾ ਮੈਂ ਰੂਪੋਂ ਕਰੂਪ ਹੋ ਗਈ ਹਾਂ, ਮੇਰਾ ਰੂਪ ਮੇਰੀ ਸਿਹਤ ਵਾਪਿਸ ਮੈਨੂੰ ਦੇ ਦਿਓ, ਵੀ ਮੈਂ ਤੁਹਾਡੇ ਪੰਜ ਇਸ਼ਨਾਨ ਕਰਨ ਆਊਂਗੀ, ਮੈਂ ਮੱਥਾ ਟੇਕਣ ਆਊਂ ਤੁਹਾਡੇ। ਤਾਂ ਜਨਵਰੀ ਦਾ ਮਹੀਨਾ ਮੇਰਾ ਇੱਦਾਂ ਹੀ ਲੰਘ ਗਿਆ ਸਾਰਾ, ਮਤਲਬ ਇਹ ਪਾਠ ਕਰਦੇ ਹਾਂ, ਅਰਦਾਸਾਂ ਕਰਦੇ ਹਾਂ। 3 ਫਰਵਰੀ ਨੂੰ ਮੇਰੇ ਹਸਬੈਂਡ ਦੇ, ਸੋਰੀ, ਮੇਰੇ ਬ੍ਰਦਰ ਦਾ ਦੋਸਤ ਆ ਪਿੰਡ 'ਚੋਂ ਹੀ ਸਾਡੇ, ਪ੍ਰਭ ਭਾਜੀ ਆ, ਉਹਨਾਂ ਨੇ ਫਿਰ ਕਿਹਾ ਵੀ ਮੇਰੇ ਮਾਮਾ ਜੀ ਡਾਕਟਰ ਆ, ਮੈਂ ਤੁਹਾਨੂੰ ਉੱਥੇ ਲੈ ਕੇ ਜਾਂਦਾ। ਫਿਰ ਅਸੀਂ ਭਾਜੀ ਨਾਲ ਗਏ। ਉਹਨਾਂ ਦਾ ਅਗਾਂਹ ਇੱਕ ਫਰੈਂਡ ਸੀ ਡਾਕਟਰ ਇੱਥੇ ਜਲੰਧਰ ਆ, ਮਨੀਸ਼ ਅਗਰਵਾਲ, ਉਹਨਾਂ ਦਾ ਚਿਕ ਚਿਕ ਚੌਂਕ ਤੋਂ ਸਾਈਡ 'ਤੇ ਮਨੀਸ਼ ਅਗਰਵਾਲ, ਉਹਨਾਂ ਦਾ ਮਨੀਸ਼ ਗੈਸਟੋ, ਉਹ ਸੋਰੀ ਅਗਰਵਾਲ ਗੈਸਟੋ ਦੇ ਨਾਮ ਤਾਂ ਉਹਨਾਂ ਦਾ ਹੋਸਪਿਟਲ ਹੈ। ਅਸੀਂ ਲਾਂਬੜੇ ਗਏ। ਮੇਰੇ ਉਹ ਵੀ ਮੇਰੇ ਬ੍ਰਦਰ ਹੀ ਆ, ਜਿਹੜੇ ਮੇਰੇ ਬ੍ਰਦਰ ਦਾ ਦੋਸਤ ਆ, ਉਹ ਪ੍ਰਭ ਭਾਜੀ ਵੀ ਸਾਡੇ ਬ੍ਰਦਰ ਵਰਗੇ ਆ, ਸਾਡੇ ਘਰ ਬਹੁਤ ਆਉਣੀ ਜਾਣੀ। ਉਹ ਕਹਿੰਦੇ ਚਲੋ ਆਪਾਂ ਉੱਥੇ ਮਾਮਾ ਜੀ ਕੋਲ ਜਾਂਦੇ ਹਾਂ। ਅਸੀਂ ਉੱਥੇ ਗਏ। ਉਹਨਾਂ ਨੇ ਉਦੋਂ ਹੀ ਫੋਨ ਕਰਕੇ ਤੇ ਜਿਹੜੇ ਪੇਟ ਦੇ ਸਪੈਸ਼ਲਿਸਟ ਡਾਕਟਰ ਸੀ ਉਹਨਾਂ ਨੂੰ ਉੱਥੇ ਬੁਲਾਇਆ। ਡਾਕਟਰਸ ਕੋਲ ਇੱਕ ਵੈਨ ਹੁੰਦੀ ਹੈ ਨਾ, ਸਾਰਾ ਉਹਦੇ ਵਿੱਚ ਹੀ ਹੁੰਦਾ ਉਹ ਚੈੱਕਅਪ ਵਗੈਰਾ ਕਰਨ ਵਾਲਾ ਵੀ ਕਿੱਦਾਂ ਵੀ, ਤੇ ਫਿਰ ਉਹ ਵੈਨ ਜਿਹੜੀ ਉਹ ਨਾਲ ਲੈ ਕੇ ਆਏ।
ਫਿਰ ਉਹਨਾਂ ਨੇ ਕਿਹਾ ਇਹਦੇ ਟੈਸਟ ਹੋਊਗੇ। ਟੈਸਟ ਮੈਂ ਪੂਰੀ ਤਰ੍ਹਾਂ ਨਹੀਂ ਦੱਸ ਸਕਦੀ ਕਿਉਂਕਿ ਟੈਸਟ ਜਿਹੜੇ ਉਹ ਬਹੁਤ ਸੈਂਸਿਟਿਵ ਟੈਸਟ ਸੀ, ਉਹ 'ਚ ਤਕਰੀਬਨ ਹੋ ਸਕਦਾ ਸੀ ਕੁਛ ਵੀ ਹੋ ਸਕਦਾ ਸੀ। ਹਾਂ, ਟੈਸਟਾਂ ਦੇ ਨਾਮ ਇਹ ਸੀ ਐਂਡੋਸਕੋਪੀ, ਕਲੋਨੋਸਕੋਪੀ, ਇੱਕ ਐਂਡੋਸਕੋਪੀ, ਇੱਕ ਕਲੋਨੋਸਕੋਪੀ। ਉਹਦਾ ਪ੍ਰੋਸੀਜਰ ਥੋੜ੍ਹਾ ਜਿਹਾ ਬਹੁਤ ਹੀ ਜ਼ਿਆਦਾ ਉੱਦਾਂ ਦਾ ਵੀ ਇਨਸਾਨ ਘਬਰਾ ਜਾਂਦਾ ਵੀ ਇਹ ਟੈਸਟ ਜਿਹੜਾ ਵੀ ਬਹੁਤ ਮੁਸ਼ਕਿਲ ਆ। ਫਿਰ ਮੇਰੀ ਐਂਡੋਸਕੋਪੀ ਹੋਈ, ਕਲੋਨੋਸਕੋਪੀ ਹੋਈ। ਜਦੋਂ ਇਹ ਸਭ ਕੁਛ ਹੋਇਆ, ਉਹ ਡਾਕਟਰ ਵੀ ਹੈਰਾਨ ਰਹਿ ਗਿਆ, ਕਹਿੰਦਾ ਇਹਨਾਂ ਨੂੰ ਪੇਟ ਦੀਆਂ ਇੰਨੀਆਂ ਜ਼ਿਆਦੀਆਂ ਪ੍ਰੋਬਲਮਸ ਆ, ਇਹ ਬਚੇ ਕਿੱਦਾਂ ਹੋਏ, ਕਹਿੰਦਾ ਇੰਨੇ ਚਿਰ ਦੇ। ਤਾਂ ਫਿਰ ਮੈਨੂੰ ਕਹਿੰਦੇ ਤੂੰ ਸੁਣ ਸਕਦੀ ਆ, ਕਹਿੰਦੇ ਤੈਨੂੰ ਕੀ ਪ੍ਰੋਬਲਮਸ? ਮੈਂ ਕਿਹਾ ਹਾਂ ਮੈਂ ਸੁਣੂੰਗੀ। ਮੈਂ ਕਿਹਾ ਜੇ ਮੈਂ ਸੁਣੂੰਗੀ, ਮੈਂ ਖੁਦ ਦਾ ਆਪਣਾ ਧਿਆਨ, ਆਪਣਾ ਡਾਈਟ ਵਗੈਰਾ ਮੈਂ ਫੇਰ ਹੀ ਲੈ ਸਕਦੀ ਹਾਂ। ਫਿਰ ਮੈਂ ਸੁਣਿਆ, ਉਹਨਾਂ ਨੇ ਮੈਨੂੰ ਕਿਹਾ ਤੁਹਾਨੂੰ ULCERATIVE COLITIS ਹੈ, ਤੁਹਾਨੂੰ Stomach Infection ਆ, ਤੁਹਾਨੂੰ IBS D ਆ ਅਤੇ ਤੁਹਾਡੀਆਂ ਆਂਤੜੀਆਂ ਜਿਹੜੀਆਂ ਉਹਨੂੰ TB ਹੋ ਗਿਆ, ਵੀ ਹੋ ਸਕਦਾ ਤੁਹਾਡੀਆਂ ਆਂਤੜੀਆਂ ਪੈਰਾਲਾਈਜ਼ ਵੀ ਹੋ ਗਈਆਂ। ਪਹਿਲਾਂ ਤਾਂ ਸੁਣ ਕੇ ਮੈਨੂੰ ਬਹੁਤ ਝਟਕਾ ਲੱਗਾ, ਮੈਨੂੰ ਲੱਗਾ ਨਹੀਂ ਜੇ ਮੈਨੂੰ ਇੰਨਾ ਕੁਛ ਹੋ ਗਿਆ ਮੈਂ ਠੀਕ ਨਹੀਂ ਹੋਣਾ, ਮੈਨੂੰ ਨਹੀਂ ਲੱਗਦਾ ਮੈਂ ਠੀਕ ਹਾਂ। ਅੱਜ ਵੀ ਮੈਨੂੰ ਰੋਣਾ ਆ ਜਾਂਦਾ ਸੋਚ ਕੇ। ਮੈਂ ਕਿਹਾ ਨਹੀਂ, ਮੈਨੂੰ ਲੱਗੂਗਾ ਨਹੀਂ ਮੈਂ ਠੀਕ ਹੋਊਂਗੀ। ਉਹ ਡਾਕਟਰ ਜਿਹੜੇ ਸੀ ਉਹ ਬਹੁਤ ਸਮਝਦਾਰ ਸੀ, ਬਹੁਤ ਮੋਟੀਵੇਟ ਕੀਤਾ ਉਹਨਾਂ ਨੇ ਮੈਨੂੰ। ਕਹਿੰਦੇ ਤੂੰ ਦੱਸਦੀ ਆ ਮੈਂ ਸਟੱਡੀ ਕਰਨੀ ਸੀ, ਮੈਂ ਸਟੱਡੀ ਨਾ ਕਰ ਸਕੀ, ਮੈਂ ਉਹਨੂੰ ਕੀ ਕਹੀਦਾ ਜ਼ਿੰਦਗੀ 'ਚ ਕੁਛ ਬਣਨਾ ਚਾਹੁੰਦੀ ਸੀ, ਮੈਂ ਉਹ ਨਾ ਬਣ ਸਕੀ। ਇੱਕ ਬਹੁਤ ਉਹ ਬੈਕਵਰਡ ਜੇ ਮਤਲਬ ਕਿ ਏਰੀਆ ਜਿਹ 'ਚ ਤੇਰੀ ਮੈਰਿਜ ਹੋ ਗਈ, ਜਦ ਕਿ ਮੈਂ ਤਾਂ ਸਹੀ ਪੁੱਛੋ ਤਾਂ ਜੇ ਤੁਸੀਂ ਸਾਡੇ ਸਹੀ ਉਸੀ ਜਗ੍ਹਾ 'ਤੇ ਜਾ ਕੇ ਦੇਖੋਗੇ, ਸਾਡੇ ਤਾਂ ਸਾਰੇ ਤਕਰੀਬਨ ਮਾਹੌਲ ਹੀ ਬਿਲਕੁਲ ਚੇਂਜ ਆ। ਮੈਂ ਸੋਚਿਆ ਨਹੀਂ ਮੈਂ ਹੋਣਾ ਮੈਂ ਕਿਹਾ, ਕਹਿੰਦਾ ਤੂੰ ਖੁਦ ਨੂੰ ਇਹ ਮੋਟੀਵੇਟ ਕਰ ਵੀ ਮੈਂ ਠੀਕ ਹੋਣਾ, ਮੈਂ ਆਪ ਵੀ ਠੀਕ ਹੋਣਾ, ਜਿਹੜੇ ਮੇਰੇ ਵਰਗੇ ਹੋਰ ਆ ਉਹਨਾਂ ਨੂੰ ਵੀ ਮੋਟੀਵੇਟ ਕਰਨਾ, ਠੀਕ ਕਰਨਾ। ਤਾਂ ਫਿਰ ਉਹਨਾਂ ਨੇ ਕਿਹਾ 15 ਦਿਨ ਦੀ ਤੂੰ ਮੈਡੀਸਿਨ ਖਾ, ਦੇਖੀ ਤੂੰ ਆਪ ਚੱਲ ਕੇ ਆਉਂਗੀ। ਮੇਰੀਆਂ ਲੈਗਸ ਵੀ ਪੈਰਾਲਾਈਜ਼ ਸੀ। ਮੇਰਾ 4 ਥਾਂ ਤੋਂ ਟਰੀਟਮੈਂਟ ਚੱਲ ਰਿਹਾ ਸੀ। ਇੱਕ ਮਨੀਸ਼ ਅਗਰਵਾਲ ਸਰ ਤੋਂ ਸ਼ੁਰੂ ਹੋਇਆ ਪੇਟ ਦਾ, ਲੈਗਸ ਮੇਰੀਆਂ ਪੈਰਾਲਾਈਜ਼ ਸੀ, ਉਹ ਮੇਰਾ ਸ਼ਾਹਕੋਟ ਤੋਂ ਹੀ, ਮੇਰੇ ਪੇਕੇ ਸ਼ਾਹਕੋਟ ਆ, ਸ਼ਾਹਕੋਟ ਹੀ ਡਾਕਟਰ ਸੀਗਾ, ਉਹਦੇ ਕੋਲੋਂ ਮੇਰੀਆਂ ਫਿਜ਼ੀਓਥੈਰੇਪੀ ਹੁੰਦੀ ਰਹੀ ਲੈਗਸ ਦੀ। ਤਾਂ ਫਿਰ ਰਜਤ ਗਰਗ ਜਿਹੜੇ ਹੋਮੋਪੈਥੀ ਦੇ ਡਾਕਟਰ ਆ, ਉਹਨਾਂ ਕੋਲੋਂ ਮੇਰੀ ਹੋਮੋਪੈਥੀ ਦੀ ਮੈਡੀਸਿਨ ਚੱਲ ਰਹੀ ਸੀ ਕਿ ਮੇਰੀ ਐਲੋਪੈਥੀ ਜਿਹੜੀ ਮੈਡੀਸਿਨ ਆ ਇਹਦਾ ਮੈਨੂੰ ਕੋਈ ਸਾਈਡ ਇਫੈਕਟ ਨਾ ਹੋਵੇ। ਤਾਂ ਇੱਕ ਮੇਰੇ ਉੱਦਾਂ ਡਾਕਟਰ ਸੀ ਜਿਹੜੇ ਮੈਨੂੰ ਮਾਈਂਡ ਤੋਂ ਵਗੈਰਾ ਇੱਦਾਂ। ਅਤੇ ਇਸ ਤੋਂ ਬਾਅਦ ਮੇਰੀ ਮੈਡੀਸਿਨ ਸਟਾਰਟ ਹੋ ਗਈ। ਉਹ ਮੇਰੇ 'ਤੇ ਇੰਨੀ ਬਾਬਾ ਜੀ ਦੀ ਮਿਹਰ ਹੋਈ, 15 ਦਿਨ ਬਾਅਦ 'ਚ ਮੇਰੀਆਂ ਲੱਤਾਂ ਜਿਹੜੀਆਂ ਉਹ ਚੱਲ ਪਈਆਂ, ਮੈਂ ਤੁਰਨ ਲੱਗ ਪਈ। ਨਹੀਂ ਤਾਂ ਮੇਰੇ ਲਿਗਾਮੈਂਟ ਡੈੱਡ ਹੋ ਗਏ ਸੀ, ਸ਼ਾਇਦ ਉਹ ਕਹਿੰਦਾ ਸੀ ਪਤਾ ਨਹੀਂ ਵੀ ਇਹ ਚੱਲ ਵੀ ਪਾਵੇ ਜਾਂ ਨਹੀਂ ਚੱਲ ਪਾਵੇ। ਉਸ ਟਾਈਮ ਮੈਂ ਸਹੁਰਿਆਂ ਦੇ ਆਉਣਾ ਛੱਡ ਦਿੱਤਾ ਸੀ ਕਿਉਂਕਿ ਮੈਨੂੰ ਉਮੀਦ ਨਹੀਂ ਸੀ ਮੈਂ ਬਚੂੰਗੀ। ਡੈਡੀ ਮੇਰਾ ਪਤਾ ਲੈਣ ਆਉਂਦੇ ਹੁੰਦੇ ਸੀ ਅਤੇ ਰੋਂਦੇ ਹੀ ਜਾਂਦੇ ਹੁੰਦੇ ਸੀ, ਕਦੀ ਖੁਸ਼ ਹੋ ਕੇ ਨਹੀਂ ਸੀ ਜਾਂਦੇ। ਮਨਵੀਰ ਤਾਂ ਮੇਰੇ ਕੋਲ ਹੀ ਸੀਗਾ।
ਫਿਰ 15 ਦਿਨ ਬਾਅਦ 'ਚ ਜਦੋਂ ਮੈਡੀਸਿਨ ਖਾ ਕੇ ਮੈਂ ਗਈ ਉੱਥੇ ਨਾ, ਮੈਂ ਖੁਦ ਚੱਲ ਕੇ ਗਈ ਉੱਥੇ, ਚੱਲ ਕੇ ਗਈ, ਡਾਕਟਰ ਖੁਸ਼ ਸੀ। ਫਿਰ ਮੇਰਾ ਉਹ ਤੁਹਾਨੂੰ ਪਤਾ ਹੀ ਆ TB ਦਾ, ਕਮ ਸੇ ਕਮ 9 ਮਹੀਨੇ, I think 9 ਮਹੀਨੇ ਕਿ 6, 9 ਮਹੀਨੇ ਚੱਲਿਆ ਸੀ। 9 ਮਹੀਨੇ ਤੋਂ ਪਰ ਜ਼ਿਆਦਾ ਹੀ ਚਲਾਇਆ ਸੀ ਕੋਰਸ ਉਹਨਾਂ ਨੇ, ਵਿੱਚ ਹੋਰ ਵੀ ਕਈ ਮੈਡੀਸਿਨ ਸੀਗੀਆਂ ਪੇਟ ਦੀਆਂ। ਅਤੇ ਫਿਰ ਮੇਰਾ ਉਹ ਟਾਈਮ ਚੱਲਿਆ ਕੋਰਸ ਅਤੇ ਬਹੁਤ ਕੁਛ ਹੋਇਆ। ਬਸ ਦੱਸਣਾ ਇਹ ਚਾਹੁੰਦੀ, ਸਾਰਿਆਂ ਨੂੰ ਮੋਟੀਵੇਟ ਕਰਨਾ, ਜ਼ਿੰਦਗੀ 'ਚ ਦੁੱਖ ਵੀ ਆਉਂਦੇ, ਸੁੱਖ ਵੀ ਆਉਂਦੇ। ਜਿਸ ਗੁਰੂ ਨੂੰ ਤੁਸੀਂ ਆਪਣਾ ਬਣਾ ਲਿਆ, ਉੱਤੇ ਯਕੀਨ ਰੱਖੋ। ਇਹ ਨਹੀਂ ਇੱਕ ਬਾਬਾ ਛੱਡਿਆ ਜੀ, ਦੂਜੇ ਬਾਬੇ ਕੋਲ ਚਲੇ ਗਏ, ਦੂਜਾ ਬਾਬਾ ਛੱਡਿਆ, ਤੀਜੇ ਬਾਬੇ ਕੋਲ ਚਲੇ ਗਏ। ਉਹ ਵੀ ਇੱਦਾਂ ਦੇ ਬਾਬੇ ਜਿਹੜੇ ਤੁਹਾਨੂੰ ਕਦੀ ਇਹ ਨਹੀਂ ਕਹੂਗੇ ਤੁਹਾਡੇ ਕਰਮਾਂ ਦਾ ਫਲ ਹੈ, ਜਿਹੜੇ ਕਿ ਤੁਹਾਨੂੰ ਇਹ ਕਹੂਗੇ ਤੁਹਾਡੇ ਇਹਨਾਂ ਨੇ ਤੁਹਾਡੇ 'ਤੇ ਟੂਣਾ ਕਰ ਦਿੱਤਾ, ਤੁਸੀਂ ਤਾਂ ਬਿਮਾਰ ਹੈ, ਤੁਹਾਡੇ ਫਲਾਣਿਆਂ ਨੇ ਟੂਣਾ ਕਰ ਦਿੱਤਾ ਤਾਂ ਬਿਮਾਰ। ਲੋਕਾਂ ਨੇ ਟੂਣਾ ਕਰਨਾ ਖੇਲ ਬਣਾਈ ਹੋਈ ਆ। ਉਹਨਾਂ ਨੂੰ ਜਿਹੜੇ ਖੁਦ ਕਰਦੇ ਨਾ, ਉਹਨਾਂ ਨੂੰ ਇੱਦਾਂ ਲੱਗਦਾ ਸਾਰੇ ਟੂਣੇ ਹੀ ਕਰਦੇ ਆ। ਤਾਂ ਮੇਰਾ ਤਾਂ ਉਹ ਪਰਮਾਤਮਾ ਗਵਾਹ ਵਾ, ਮੈਂ ਤਾਂ ਆਪਣੀ ਐਡੀ ਵੱਡੀ ਬਿਮਾਰੀ ਦੇ ਵਿੱਚ ਨਹੀਂ ਕਿਸੇ ਇੱਦਾਂ ਦੇ ਇਨਸਾਨ ਦੇ ਦਰ 'ਤੇ ਗਈ, ਤਾਂ ਹੁਣ ਤਾਂ ਬਹੁਤ ਦੂਰ ਦੀ ਗੱਲ ਆ। ਇਸ ਲਈ ਪਲੀਜ਼ ਮੇਰੀ ਸਟੋਰੀ ਜ਼ਰੂਰ ਸੁਣਿਓ ਅਤੇ ਮੈਨੂੰ ਵੀ ਆਪਣੇ ਜ਼ਰੂਰ ਉਹ ਕੀ ਕਹਿੰਦੇ ਹੁੰਦੇ ਆ, ਕਮੈਂਟ ਕਰਿਓ। ਅਤੇ ਇਸ ਤੋਂ ਅੱਗੇ ਫਿਰ ਮੈਂ ਦੱਸੂ ਮੈਂ ਖੁਦ ਨੂੰ ਕਿੱਦਾਂ ਚੇਂਜ ਕੀਤਾ, ਕਿੱਦਾਂ ਮੈਂ ਆਪਣੀ ਡਾਈਟ ਬਿਲਕੁਲ ਚੇਂਜ ਕਰ ਦਿੱਤੀ, ਖੁਦ ਨੂੰ ਮੈਂ ਮੋਟੀਵੇਟ ਕਿੱਦਾਂ ਕਰਨਾ ਸ਼ੁਰੂ ਕੀਤਾ। ਅਤੇ ਮੈਂ ਅੱਜ ਪਰਮਾਤਮਾ ਦੀ ਮਿਹਰ ਹੈ, ਮੇਰਾ ਵੇਟ ਹਜੇ ਇੰਨਾ ਤਾਂ ਨਹੀਂ ਗਾ, I think I am only 48, ਮੇਰਾ 48 ਵੇਟ ਆ। ਅਤੇ ਬਾਕੀ ਚਲੋ ਬਲੱਡ ਤਾਂ ਮੇਰੇ ਵਿੱਚ ਠੀਕ ਆ ਹੁਣ। ਅਤੇ 48 kg weight, ਹਜੇ ਮੈਂ ਅੰਡਰ ਵੇਟ ਆ। ਡਾਕਟਰ ਕਹਿੰਦੇ ਮੇਰਾ 54 ਜਾਂ 52 ਵੇਟ ਚਾਹੀਦਾ। ਚਲੋ ਇਸ ਦੇ ਨਾਲ ਹੀ ਵਲੌਗ ਦਾ ਕਰਦੀ ਹਾਂ ਐਂਡ, ਕਿਉਂਕਿ ਵਲੌਗ ਬਹੁਤ ਵੱਡਾ ਹੋ ਜਾਣਾ ਫਿਰ। ਤੇ ਮੇਰੀ ਸਟੋਰੀ ਜ਼ਰੂਰ ਸੁਣਿਓ ਪਲੀਜ਼, ਤੇ ਮੇਰਾ ਚੈਨਲ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਬਾਕੀ ਮੈਂ ਵਲੌਗਸ 'ਚ ਇਹੀ ਕਹਿਣਾ ਚਾਹੁੰਦੀ ਹਾਂ ਵੀ ਜਿੱਦਾਂ ਮੇਰਾ ਲਿੰਕ ਵੰਡਿਆ ਗਿਆ, ਮੈਨੂੰ ਪਤਾ ਪਿੰਡ ਵਿੱਚ ਕਈਆਂ ਕੋਲ ਮੇਰਾ ਲਿੰਕ ਹੋਣਾ, ਮੇਰੀਆਂ ਵੀਡੀਓਜ਼ ਦੇਖਦੇ ਹੋਣੇ ਆ। ਤੇ ਮੇਰਾ ਇਹੀ ਕਹਿਣਾ, ਕਿਸੇ ਦੀ ਪੰਡੀ ਨਾ ਕਰੋ। ਮੈਂ ਕੋਈ ਗਲਤ ਵਲੌਗ ਨਹੀਂ ਬਣਾ ਰਹੀ। ਕਿਸੇ ਨੂੰ ਚੰਗਾ ਲੱਗਦਾ ਦੇਖੋ, ਮੋਟੀਵੇਟ ਹੋਣਾ ਕਿਸੇ ਨੇ ਦੇਖੋ, ਜੋ ਬੀਤਿਆ ਉਹ ਮੇਰੇ ਨਾਲ ਬੀਤਿਆ। ਜੇ ਕਿਸੇ ਨੂੰ ਨਹੀਂ ਚੰਗਾ ਲੱਗਦਾ ਤਾਂ ਮੇਰਾ ਚੈਨਲ ਪਲੀਜ਼ ਅਨਸਬਸਕ੍ਰਾਈਬ ਕਰ ਦਿਓ, ਮੇਰਾ ਮਜ਼ਾਕ ਨਾ ਉਡਾਓ। ਮੈਂ ਵੀ ਆਪਣੀ ਜ਼ਿੰਦਗੀ 'ਚ ਕੁਛ ਕਰਨਾ ਚਾਹੁੰਦੀ ਹਾਂ। ਮੇਰੇ ਕੋਲ ਜੇ ਇਹ ਇੱਕ YouTube ਇੱਕ ਸੋਸ਼ਲ ਮੀਡੀਆ ਸਾਧਨ ਹੈ ਤਾਂ ਮੈਂ ਇਹਨੂੰ ਯੂਜ਼ ਕਰੂੰਗੀ। ਹਰ ਇੱਕ ਨੂੰ ਹੱਕ ਹੈ ਯੂਜ਼ ਕਰਨ ਦਾ। ਅਤੇ ਮੈਂ ਕੋਈ ਉਹ ਗਲਤ ਵੀਡੀਓਜ਼ ਨਹੀਂ ਬਣਾ ਰਹੀ ਜਿਹਦੇ ਵਿੱਚ ਮੈਂ ਆਪਣੇ ਘਰ ਵਾਲੇ ਦੀ ਜਾਂ ਆਪਣੇ ਦੀ ਬੱਚੇ ਦੀ ਬੇਇੱਜ਼ਤੀ ਕਰਾਵਾਂ। ਅਤੇ ਇਸ ਤੋਂ ਚੰਗਾ ਜਿਹੜੇ ਉਹ ਦਿਮਾਗ ਤੋਂ ਥੋੜ੍ਹੇ ਨੈਰੋ ਮਾਈਂਡਡ ਆ ਨਾ, ਮੇਰਾ ਚੈਨਲ ਅਨਸਬਸਕ੍ਰਾਈਬ ਕਰਕੇ ਅਤੇ ਮੈਨੂੰ ਚਾਹੇ ਬਲੋਕ ਕਰ ਦੇਣ ਅਤੇ ਮੇਰੇ ਜਿਹੜੇ ਉਹ ਵੀਡੀਓਜ਼ ਆ ਉਹ ਨਾ ਦੇਖਿਆ ਕਰਨ। ਬਹੁਤ ਬਹੁਤ ਧੰਨਵਾਦ।